ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਬੁਟੀਕ ਤੇ ਜਾਵਾਂਗੇ ਲੇਟ। ਅੱਜ ਹੁਣ ਆਪਾਂ ਚੱਲੇ ਹਾਂ ਸਾਡੇ ਘਰਾਂ ਦੇ ਵਿੱਚ ਹੀ ਹੈ ਨਾ, ਘਰਾਂ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਆ, ਅੱਜ ਭੋਗ ਆ। ਮੇਰੇ ਤੋਂ ਤਾਂ ਬਿਲਕੁਲ ਹੀ ਨਹੀਂ ਜਾਇਆ ਗਿਆ, ਪਰਸੋਂ ਗਈ ਸੀਗੀ ਸ਼ਾਮ ਨੂੰ, ਕਿਉਂਕਿ ਕੱਪੜਿਆਂ ਦਾ ਬਹੁਤ ਜ਼ਿਆਦਾ ਰਸ਼ ਸੀਗਾ, ਬਹੁਤ ਜ਼ਿਆਦਾ ਵਿਆਹਾਂ ਦੇ ਹੈ ਨਾ, ਵਿਆਹਾਂ ਕਰਕੇ, ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਉਹਦੇ ਕਰਕੇ ਬਹੁਤ ਜ਼ਿਆਦਾ ਕੱਪੜਾ ਸੀਗਾ। ਟਾਈਮ ਤੋਂ ਟਾਈਮ ਕੱਢ ਕੇ ਮਸਾਂ ਜਿਹੜੇ ਹੈਗੇ ਦੇ ਰਹੇ ਤੇ ਵਿੱਚ ਦੀ ਬੁਖਾਰ ਜਿਹਾ ਚੜ੍ਹਨ ਲੱਗ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਉਲਝਿਆ ਪਿਆ ਤੀ। ਅਤੇ ਹੁਣ ਆਪਾਂ ਉਹਨਾਂ ਦੇ ਭੋਗ 'ਤੇ ਚੱਲੇ ਹਾਂ। ਅਤੇ ਕੱਲ੍ਹ ਵੀ ਫੋਨ ਆਇਆ ਦੀਦੀ ਦਾ, ਗੁੱਸੇ ਹੁੰਦੇ ਸੀਗੇ, ਕਹਿੰਦੇ ਤੂੰ ਜਮੀ ਨਹੀਂ ਆਈ ਹੈਗੀ, ਕਿਉਂਕਿ ਕੱਲ੍ਹ ਜਿਹੜਾ ਹੈਗਾ ਅਸੀਂ ਜਾਗੋ 'ਤੇ ਚਲੇ ਗਏ ਜੀ ਹੈ ਨਾ। ਸ਼ਾਮ ਨੂੰ ਸਾਡੀ ਮਾਸੀ ਦੇ ਦੋਹਤੇ ਦਾ ਵਿਆਹ ਸੀ, ਉੱਧਰ ਜਾਗੋ 'ਤੇ ਚਲੇ ਗਏ, ਚਲੋ ਵੀ ਉੱਧਰ ਵੀ ਜਾਣਾ ਜ਼ਰੂਰੀ ਸੀਗਾ। ਅਤੇ ਫਿਰ ਹੁਣ ਅਸੀਂ ਭੋਗ 'ਤੇ ਚੱਲੇ ਹਾਂ। ਅੱਜ ਉਹਨਾਂ ਦਾ ਜਿਹੜਾ ਹੈਗਾ ਗੈਪ ਹੈਗਾ ਆ ਵਿਆਹ ਦਾ, ਵਿਆਹ ਕੱਲ੍ਹ ਨੂੰ ਹੈ, ਕੱਲ੍ਹ ਨੂੰ ਦੋ ਵਿਆਹ ਇਕੱਠੇ ਹੈਗੇ ਆ। ਦੇਖਦੇ ਹਾਂ ਖਿੰਡ ਕੇ ਜੇ ਜਾਵਾਂਗੇ। ਕੱਲ੍ਹ ਜਾਗੋਆਂ ਵੀ ਦੋ ਹੀ ਇਕੱਠੀਆਂ ਸੀਗੀਆਂ, ਤਿੰਨ ਪ੍ਰੋਗਰਾਮ ਜਿਹੜੇ ਹੈਗੇ ਇਕੱਠੇ ਹੋ ਗਏ, ਇੱਕ ਤਾਂ ਅਖੰਡ ਪਾਠ ਸਾਹਿਬ, ਦੋ ਵਿਆਹ। ਅਤੇ ਇੱਕ ਪਾਸੇ ਹਰਸ ਗਿਆ, ਇੱਕ ਪਾਸੇ ਅਸੀਂ ਗਏ ਦੋਨੇ ਜਾਣੇ ਜਾਗੋ 'ਤੇ, ਅਤੇ ਇੱਧਰ ਸਾਡਾ ਪਰਿਵਾਰ ਗਿਆ ਸੀਗਾ ਹੈ ਨਾ। ਉੱਧਰ ਹਰਸ ਦੀ ਦੋਸਤ ਦੀ ਭੈਣ ਦਾ ਵਿਆਹ ਸੀਗਾ, ਉੱਧਰ ਵੀ ਉਹਨਾਂ ਨੇ ਵੀ ਕਾਫੀ ਮਾਣ ਤਾਣ ਨਾਲ ਕਿਹਾ ਹੋਇਆ ਸੀਗਾ ਪੂਰੀ ਫੈਮਿਲੀ ਨੂੰ। ਅਤੇ ਚਲੋ ਦੇਖਦੇ ਹਾਂ ਕੱਲ੍ਹ ਨੂੰ, ਨਹੀਂ ਫਿਰ ਮੈਂ ਹਰਸ ਨਾਲ ਜਾ ਕੇ, ਉਹ ਸਾਡੇ ਨੇੜੇ ਹੀ ਇੱਥੇ ਪੈਲਸ ਹੈ, ਜਾਂ ਪਹਿਲਾਂ ਉੱਧਰ ਜਾ ਕੇ ਸ਼ਗਨ ਦੇ ਆਵਾਂਗੇ ਹੈ ਨਾ, ਐਵੇਂ ਕਰ ਲਾਂਗੇ ਜਿਵੇਂ ਠੀਕ ਆਊਗਾ। ਅਤੇ ਹੁਣ ਅਸੀਂ ਚੱਲੇ ਹਾਂ ਅਤੇ ਸਕੂਟਰੀ 'ਤੇ ਜਾਵਾਂਗੇ। ਮੈਂ ਬੁਟੀਕ 'ਤੇ ਥੋੜ੍ਹਾ ਜਿਹਾ ਲੇਟ ਜਾਊਂਗੀ, ਕੁੜੀਆਂ ਨੂੰ ਚਾਬੀਆਂ ਦੇਤੀਆਂ, ਉਹਨਾਂ ਨੇ ਗੇਟ ਖੋਲ੍ਹ ਲੈਣਾ। ਅਤੇ ਸਟੂਡੈਂਟ ਆ ਜਾਂਦੇ ਆ ਆਪਣੇ ਦਸ ਕੁ ਵਜੇ ਨੂੰ ਹੈ ਨਾ, ਇੱਕ ਉਰੋਂ ਵੀ ਕੁੜੀ ਜਾਂਦੀ ਹੁੰਦੀ ਆ, ਉਹਨੂੰ ਚਾਬੀਆਂ ਵਗੈਰਾ ਦੇ ਦੇਣੇ ਆ। ਉੱਧਰ ਜਾਂਦੇ ਜਾਂਦੇ ਬੱਸ ਸਟੈਂਡ 'ਤੇ ਚਾਬੀਆਂ ਵੀ ਫੜਾ ਦਾਂਗੇ। ਉੱਧਰ ਹੀ ਜਾਣਾ ਆਪਾਂ ਨੇ, ਉਹ ਖੇਤਾਂ 'ਚ ਰਹਿੰਦੇ ਆ। ਅਤੇ ਬਾਹਰ ਸਾਰੀ ਫੈਮਿਲੀ ਬਾਹਰੋਂ ਆਈ ਹੋਈ ਹੈਗੀ, ਕਾਫੀ ਟਾਈਮ ਬਾਅਦ ਆਏ ਆ ਸਾਰਾ ਪਰਿਵਾਰ। ਆਪਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣੇ ਆ ਜਾ ਕੇ, ਸਾਰਾ ਜਿਹੜਾ ਹੈਗਾ ਬਲੌਗ ਬਣਾਵਾਂਗੇ। ਵਿਹੜੇ 'ਚ ਆਪਣੇ ਝਾੜੂ ਵਗੈਰਾ ਲਾ ਤਾ, ਕੱਪੜੇ ਵੀ ਧੋ ਕੇ ਸੁੱਕਣੇ ਪਾ ਤੇ। ਹਰਸ ਅਜੇ ਸੁੱਤਾ ਪਿਆ। ਹਰਸ ਰਾਤ ਜਿਹੜਾ ਹੈਗਾ ਤਿੰਨ ਵਜੇ, ਮੈਨੂੰ ਲੱਗਦਾ ਸਾਢੇ ਤਿੰਨ ਵਜੇ ਜਾਗੋ ਤੋਂ ਆਇਆ, ਇੱਧਰ ਕਮਰੇ ਦੇ ਵਿੱਚ ਸੁੱਤਾ ਪਿਆ, ਕਹਿੰਦਾ ਮੈਨੂੰ ਹਜੇ ਬੁਲਾਓ ਨਾ। ਤੇ ਹੁਣ ਹਾਂਜੀ ਆ ਜਾਓ, ਹੁਣ ਅਸੀਂ ਜਾਂਦੇ ਹਾਂ। ਸਾਡੀ ਸਾਰੀ ਗਲੀ ਪੱਟੀ ਪਈ ਹੈ ਜੀ, ਨਵੀਂ ਗਲੀ ਬਣੂਗੀ। ਆਹ ਦੇਖੋ, ਆਹ ਸਾਡੀਆਂ ਦੇਹਲੀਆਂ ਦੂਲੀਆਂ ਜੀ ਸਾਰਾ ਕੁਛ ਪੱਟਤਾ, ਤੇ ਚਲੋ ਵਧੀਆ ਬਣ ਜੂਗੀ। ਨੀਵੀਂ ਬਹੁਤ ਜ਼ਿਆਦਾ ਸੀਗੀ ਇਹ ਗਲੀ, ਮੈਂ ਬਾਹਰ ਲਾ ਦਾਂ।
ਨਵੀਂ ਬਣ ਜੂ ਹੁਣ।
ਤੇ ਹੁਣ ਆਪਾਂ ਗੇਟ ਲਾ ਲਈਏ। ਮੰਮੀ ਉਰੀ ਹੈਗੇ ਨੇ ਵੈਸੇ ਤਾਂ ਘਰੇ, ਬਾਪੂ ਜੀ। ਤੇ ਆਹ ਸੀਮੈਂਟ ਜਿਹਾ ਕਿਵੇਂ ਉਖੜਿਆ ਪਿਆ।
ਰਲਾਇਆ ਸੀ ਉਹਨਾਂ ਨੇ।
ਚਲੋ, ਹਾਏ ਝੋਲਾ ਚੱਕ ਲਿਆ, ਝੋਲਾ ਤਾਂ ਭੁੱਲ ਹੀ ਗਿਆ ਜਿਹੜਾ ਖੁਸ਼ੀ ਨੂੰ ਫੜਾਉਣਾ।
ਲਿਆ ਜਾ।
ਭੁੱਲ ਗਏ ਮੈਂ। ਲਓ ਜੀ, ਆਪਾਂ ਪਹੁੰਚ ਗਏ ਆ। ਆ ਦੇਖੋ, ਆ ਗਿਆ ਘਰ। ਆਹ ਘਰ ਵਾਲਿਆਂ ਦੇ ਜਿਹੜੀ ਉਰਲੀ ਕੋਠੀ ਹੈ, ਇਹਨਾਂ ਦੇ ਵੀ ਕੜਾਹੀ ਸ਼ੁਰੂ ਹੋ ਜੂਗੀ, ਵਿਆਹ ਹੈ ਉਹਨਾਂ ਦੇ, ਅਖੰਡ ਪਾਠ ਹੈ। ਤੇ ਚਲੋ ਆਪਾਂ ਆ ਗਏ ਆ, ਚੱਲਦੇ ਆ, ਜਾ ਕੇ ਪ੍ਰਸ਼ਾਦੇ ਲਹਾਉਣੇ ਆ।
ਜਿਹ ਬਿਧ ਜਲ ਕੋ ਮੀਨ, ਵਿਖਿਅਨ ਸੋ ਕਾਹੇ ਰਚਿਓ ਨਿਮਖੜਾ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ।
ਨਾਨਕ ਫਾਸੀ ਗਲ ਪਰੇ।
ਜਤਨ ਬਹੁਤ ਸੁਖ ਕੇ ਕੀਏ,
ਦੁਖ ਕੋ ਕੀਓ ਨਾ ਕੋਏ।
ਕਹੋ ਨਾਨਕ ਸੁਨ ਰੇ ਮਨਾ,
ਹਰ ਭਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ,
ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤੈ,
ਪੂਰਨ ਹੋਵਹਿ ਕਾਮ।
ਝੂਠੇ ਮਾਨ ਕਹਾ ਕਰੇ,
ਜਗ ਸੁਪਨੈ ਜਿਉ ਜਾ।
ਚਾਹ ਪਾਣੀ ਪੀ ਲਓ ਪਹਿਲਾਂ, ਚਾਹ ਪਾਣੀ ਕੋਈ ਨਾ, ਚਾਹ ਪਾਣੀ ਪੀਓ ਪਹਿਲਾਂ, ਪਹਿਲਾਂ ਚਾਹ ਲਾਈ ਪਈ ਹੈ, ਚਾਹ ਪੀਓ। ਰਾਗ ਇੱਕ ਸੰਗ ਪੰਚ ਬਰੰਗਨ, ਸੰਗ ਅਲਾਪੇ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰੀ, ਪੰਚ ਰਾਗਨੀ ਸੰਗ ਉਚਰੀ। ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆ ਕੀ ਗਾਵੇ ਬੰਗਲੀ। ਪੁੰਨ ਅਸ ਲੇਖੀ ਕੀ ਭਈ ਬਾਰੀ, ਏ ਭੈਰੋ ਕੀ ਪਾਂਚੋ ਨਾਰੀ। ਪੰਚਮ ਹਰ ਕਿਰਤ ਸਾਗ ਸੁਨਾਵੇ, ਬੰਗਾਲ ਮਤ ਮਾਧਵ ਗਾਵੇ। ਲਲਤ ਬਲਾਵਲ ਗਾਵੇ ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵੇ ਗਾਇਨ ਪਾਤਰ। ਦੁਤੀਆ ਮਲ ਅਕੌਸਕ ਲਾਪੈ, ਸੰਗ ਰਾਗਨੀ ਪਾਂਚੋ ਥਾਪੈ। ਗੋਂਡਕਾਰੀ ਔਰ ਬਾਬੇ ਪੁੱਤਰ
ਰਾਗ ਕੀ ਆਪ ਹਰੇ ਦਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੇਕ ਲਾ, ਟੇਕ ਲਾ, ਕੱਲ ਕਿਵੇਂ ਟੇਕਿਆ ਸੀ ਹੁੰਦਾ।
ਕੋ ਨਹੀਂ ਲਾਗਲ ਐਸੇ ਬੁਝਿਆ, ਉਠਤ ਸੁਖੀਆ ਬੈਠਤ ਸੁਖੀਆ, ਉਠਤ ਸੁਖੀਆ ਬੈਠਤ ਸੁਖੀਆ। ਰਾਖਾ ਏਕ ਹਮਾਰਾ। ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰ।
ਦੋ ਚਾਰ ਮਿੰਟ ਲਈ ਸਾਡੇ ਸਤਿਕਾਰਯੋਗ ਦਲਵੀਰ ਸਿੰਘ ਜੀ ਢਿੱਲੋਂ, ਉਹ ਸਾਡੇ ਦਰਮਿਆਨ ਪਹੁੰਚੇ ਨੇ। ਦੋ ਚਾਰ ਮਿੰਟ ਲਈ ਉਹ ਬੋਲਣਗੇ, ਸੰਗਤ ਦਾ, ਪਰਿਵਾਰ ਦਾ ਧੰਨਵਾਦ ਕਰਨਗੇ। ਉਸ ਤੋਂ ਅਗਲੀਆਂ ਬੇਨਤੀਆਂ ਫਿਰ ਆਪਾਂ ਬਾਅਦ ਵਿੱਚ ਕਰਾਂਗੇ ਜੀ। ਸੋ ਹੁਣ ਦੋ ਚਾਰ ਮਿੰਟ ਲਈ ਸਰਦਾਰ ਦਲਵੀਰ ਸਿੰਘ ਜੀ ਢਿੱਲੋਂ।
ਹਾਂਜੀ, ਚੱਲੀਏ ਲਾਗੇ ਡੀਜੇ।
ਚਲੋ ਹੁਣ ਆਪਾਂ ਚੱਲੇ ਆ ਜੀ।
ਸੁਣ ਆਦੇ ਆਵਾਜ਼ ਆਉਂਦੀ ਉਰੇ।
ਲੋਹੜੀ ਮਨਾਈ ਹੈ ਨਾ, ਜਨਮ ਦਿਨ ਮਨਾਇਆ ਜਿਹੜੇ ਵੀਰ ਜੀ ਕੇ ਸਵੇਰੇ ਗਏ ਤੇ ਆਪਾਂ, ਤੇ ਹੁਣ ਉਹਨਾਂ ਦੇ ਫੋਨ ਆਈ ਜਾਂਦੇ ਨੇ, ਹੁਣ ਆਪਾਂ ਚੱਲਦੇ ਆ। ਮੈਂ ਗਿਫਟ ਚੱਕ ਲਾਂ। ਮੈਂ ਭੋਗ ਤੋਂ ਸਿੱਧਾ ਹੀ ਲੰਘ ਗਈ ਸੀ, ਮੈਂ ਕਿਸੇ ਨੂੰ ਨਹੀਂ ਸੀ ਦੱਸ ਕੇ ਗਈ। ਮੈਂ ਕਿਹਾ ਫਿਰ ਮੈਨੂੰ ਜਾਣ ਨਹੀਂ ਦੇਣਾ, ਕਿਉਂਕਿ ਬੁਟੀਕ ਤੇ ਵੀ ਜ਼ਰੂਰੀ ਸੀਗਾ, ਕੱਪੜੇ ਦੇਣੇ ਸੀਗੇ ਕਿਸੇ ਦੇ। ਇਹ ਮੈਂ ਗਿਫਟ ਲੈ ਕੇ ਆਈ ਹਾਂ, ਅੱਜ ਮੈਂ ਦਿਖਾਉਣੀ ਆ। ਇਹ ਤਾਂ ਮੈਂ ਗੁੜੀਆ ਵਾਸਤੇ ਲੈ ਕੇ ਆਈ ਹਾਂ, ਕੁੜੀਆਂ ਲੈ ਕੇ ਆਈਆਂ ਨੇ, ਬੁਟੀਕ ਵਾਲੀਆਂ ਕੁੜੀਆਂ ਨੇ ਪਸੰਦ ਕੀਤਾ ਸੀਗਾ। ਤੇ ਮੁੰਡੇ ਵਾਸਤੇ ਟਰੈਕਟਰ ਟਰਾਲੀ, ਬਹੁਤ ਸੋਹਣਾ ਟਰੈਕਟਰ ਟਰਾਲੀ ਹੈ। ਆਹ ਦੇਖੋ, ਨਾਲ ਟਰੈਕਟਰ ਹੈ, ਨੀਚੇ ਟਰਾਲੀ ਹੈ। ਉਹਨਾਂ ਨੂੰ ਬਾਹਰੋਂ ਆਏ ਹੋਏ ਨੇ, ਉਹਨਾਂ ਨੂੰ ਇਹ ਚੀਜ਼ਾਂ ਵਧੀਆ ਲੱਗਣਗੀਆਂ।
ਤੇ ਆਪਾਂ ਇਹ ਲੈ ਕੇ ਚੱਲਦੇ ਆ। ਜਲਦੀ ਜਲਦੀ ਚ ਪੈਕ ਵੀ ਨਹੀਂ ਕਰਵਾਇਆ ਗਿਆ, ਕਿਉਂਕਿ ਹੁਣ ਮੈਂ ਫੇਸ਼ੀਅਲ ਸੀਗਾ ਮੇਰੇ ਕੋਲੇ, ਮੈਂ ਹੁਣੀ ਫ੍ਰੀ ਹੋਈ ਆ ਫੇਸ਼ੀਅਲ ਕਰਕੇ, ਨਹੀਂ ਤਾਂ ਮੈਂ ਆਉਣ ਸਾਰ ਜਾਣਾ ਸੀਗਾ। ਹੁਣ ਅੱਠ ਵੱਜਣ ਵਾਲੇ ਨੇ, ਸਾਢੇ ਸੱਤ ਹੋ ਗਏ। ਹੁਣ ਅਸੀਂ ਚੱਲੇ ਆ, ਗੱਡੀ ਲੰਘਦੀ ਨਹੀਂ, ਆਪਣੀ ਗਲੀ ਖਰਾਬ ਪਈ ਆ, ਹੁਣ ਅਸੀਂ ਸਕੂਟਰੀ ਤੇ ਜਾ ਰਹੇ ਆ। ਚੱਲੀਏ ਜੀ, ਚਲੋ।
ਗਲੀ ਨਵੀਂ ਬਣ ਰਹੀ ਆ, ਬਸ ਜਦੋਂ ਨਵੀਂ ਬਣ ਗਈ।
ਗਲੀ ਨਵੀਂ ਬਣਦੀ ਹੈ। ਮੈਂ ਕੱਢਾਂ ਬਾਰੇ?
ਕੱਢ ਲਓ ਜੀ।
ਤੁਸੀਂ ਆ ਗੇਟ ਲਾ ਦਿਓ।
ਮੈਂ ਅੰਦਰੋਂ ਲੋਕ ਲਾਇਆ ਮੈਂ। ਹਰਸ਼ ਕਿੱਥੇ ਆ? ਹਰਸ਼!
ਲਓ ਜੀ, ਆਪਾਂ ਪਹੁੰਚ ਗਏ। ਦੇਖੋ, ਦੀਪਮਾਲਾ ਇੱਧਰ ਵੀ ਲਾਤੀ ਹੈ, ਬਹੁਤ ਸੋਹਣੀ ਲੱਗਦੀ ਆ। ਚੱਲਦੇ ਆ, ਚੱਲਦੇ ਆ, ਡੀਜੇ ਜਾ ਕੇ ਪਾਉਣੇ ਆ ਭੰਗੜੇ। ਰਿਸ਼ਤੇਦਾਰ ਖੜੇ ਨੇ ਅਜੇ ਕਾਫੀ।
ਹਾਂ, ਫਿਰ ਉਹਨੂੰ ਫੋਨ ਕਰੇ ਸਕੂਟਰ ਤੱਕ ਲਵੇ ਉੱਥੇ ਲੱਗ ਜਾਣਾ।